ਗੁਰੂ ਪਿਆਰਿਓ, ਪਰਮਾਤਮਾ ਅਤੇ ਆਤਮਾ ਵਿੱਚ ਅੰਤਰ ਕੈਸਾ ਹੈ? ਇਸ ਸਵਾਲ ਦਾ ਜਵਾਬ ਗੁਰੂ ਜੀ ਤਰਾਨਵੇਂ ਅੰਗ ਤੇ ਬਖਸ਼ਿਸ਼ ਕਰਦੇ ਹਨ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਹੇ ਪਰਮਾਤਮਾ, ਤੇਰੀ ਮੇਰੇ ਨਾਲੋਂ ਤੇ ਮੇਰੀ ਤੇਰੇ ਨਾਲੋਂ ਅਸਲ ਵਿੱਥ ਕਿਹੋ ਜਿਹੀ ਹੈ? ਕਣਕ ਕਟਕ ਜਲ ਤਰੰਗ ਜੈਸਾ, ਇਹੋ ਜਿਹੀ ਹੀ ਹੈ ਜਹੀ ਸੋਨੇ ਸਿਉਨੇ ਅਤੇ ਸਿਉਨੇ ਦੇ ਕੜਿਆਂ ਦੀ, ਸਿਉਨੇ ਅਤੇ ਸੋਨੇ ਦੇ ਗਹਿਣਿਆਂ ਦੀ, ਜਾਂ ਪਾਣੀ ਅਤੇ ਪਾਣੀ ਦੀਆਂ ਲਹਿਰਾਂ ਦੀ। ਗੁਰੂ ਪਿਆਰਿਓ, ਜਿਵੇਂ ਪਾਣੀ ਅਤੇ ਪਾਣੀ ਦੀਆਂ ਲਹਿਰਾਂ ਇੱਕ ਰੂਪ ਹਨ, ਲਹਿਰਾਂ ਪਾਣੀ ਵਿੱਚ ਮਿਲ ਕੇ ਪਾਣੀ ਹੀ ਹੋ ਜਾਂਦੀਆਂ ਹਨ। ਜਿਵੇਂ ਸਿਉਨੇ ਅਤੇ ਸਿਉਨੇ ਦੇ ਗਹਿਣੇ ਹਨ, ਗਹਿਣੇ ਨੂੰ ਢਾਲ ਦੇਈਏ ਤਾਂ ਸਿਉਨਾ ਹੀ ਰਹਿ ਜਾਂਦਾ ਹੈ, ਸਿਉਨੇ ਦਾ ਹੀ ਰੂਪ ਹੈ ਗਹਿਣਾ। ਇਤਨਾ ਹੀ ਫਰਕ ਹੈ ਪਰਮਾਤਮਾ ਤੇ ਆਤਮਾ ਵਿੱਚ। ਆਤਮਾ ਪਰਮਾਤਮਾ ਦੇ ਅੰਸ਼ ਹੈ। ਭਗਤੀ ਕਰਕੇ, ਨਾਮ ਜਪ ਕੇ, ਪਰਮਾਤਮਾ ਦੀ ਮਿਹਰ ਨਾਲ ਆਤਮਾ ਪਰਮਾਤਮਾ ਦਾ ਰੂਪ ਹੀ ਹੋ ਜਾਂਦੀ ਹੈ, ਪਰਮਾਤਮਾ ਵਿੱਚ ਲੀਨ ਹੋ ਜਾਂਦੀ ਹੈ, ਵਿਲੀਨ ਹੋ ਜਾਂਦੀ ਹੈ, ਪਰਮਾਤਮਾ ਦਾ ਰੂਪ ਹੋ ਜਾਂਦੀ ਹੈ। ਐਸਾ ਹੀ ਅੰਤਰ ਹੈ ਗੁਰੂ ਪਿਆਰਿਓ ਪਰਮਾਤਮਾ ਤੇ ਆਤਮਾ ਵਿੱਚ, ਜਿਵੇਂ ਪਾਣੀ ਤੇ ਪਾਣੀ ਦੀਆਂ ਲਹਿਰਾਂ ਵਿੱਚ ਹੈ।